ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਦੇ ਚਰਨਾਂ ਵਿੱਚ ਅ, ਬੇਨਤੀ ਹੈ ਜੀ, ਦੁਨੀਆ ਦੇ ਉੱਤੇ ਵੱਖ-ਵੱਖ ਧਰਮ ਨੇ, ਜਿਨ੍ਹਾਂ ਵਿੱਚੋਂ ਸਾਡਾ ਧਰਮ ਜਿਹੜਾ ਉਹ ਅਸੀਂ ਸਮਝਦੇ ਹਾਂ ਕਿ ਉਹ ਨਿਆਰਾ ਹੈ। ਸਰਬੱਤ ਦੇ ਭਲੇ ਦੀ ਅਸੀਂ ਗੱਲ ਕਰਦੇ ਹਾਂ। ਸਾਡਾ ਰਾਜ ਵੀ ਰਿਹਾ ਹੈ, ਅਸੀਂ ਕਦੀ ਵੀ ਕਿਸੇ ਨੂੰ ਆਵਾਜ਼ ਨਹੀਂ ਮਾਰੀ ਕਿ ਤੁਸੀਂ ਸਾਡੇ ਧਰਮ 'ਚ ਰਲੋ ਆ ਕੇ। ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਹਾਂ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਕਦੀ ਵੀ ਕਿਸੇ ਦੇ ਦਰਵਾਜ਼ੇ ਤੇ ਜਾ ਕੇ ਨੌਕ ਨਹੀਂ ਕੀਤਾ ਕਿ ਤੁਸੀਂ ਸਾਡੇ ਧਰਮ 'ਚ ਆ ਜਾਓ। ਰਾਜ ਰਿਹਾ ਆ, ਵੱਡਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ। ਸਾਰੇ ਧਰਮਾਂ ਨੂੰ ਬਰਾਬਰਤਾ ਦਿੱਤੀ ਆ, ਸਾਰੇ ਧਰਮਾਂ ਦਾ ਬਰਾਬਰ ਸਨਮਾਨ ਕੀਤਾ, ਸਾਰੇ ਧਰਮਾਂ ਦੇ ਉਹਨਾਂ ਦੇ ਆਪਣੇ ਆਪਣੇ ਜਿਹੜੇ ਬਿਲਡਿੰਗਾਂ ਸੀ ਉਹਨਾਂ ਨੂੰ ਵੀ ਬਰਾਬਰਤਾ ਦਿੱਤੀ ਆ। ਸੋ ਅੱਜ ਸਾਡੇ ਨਾਲ ਜੋ ਹੋ ਰਿਹਾ ਉਹ ਇਹ ਹੈ ਕਿ ਕ੍ਰਿਸਚਨ ਭਾਈਚਾਰੇ ਨੇ ਇੱਥੇ ਆ ਕੇ, ਉਹਨਾਂ ਦੇ ਵੱਡੇ ਆਗੂਆਂ ਨੇ ਆ ਕੇ, ਉਹਨਾਂ ਦੇ ਧਾਰਮਿਕ ਆਗੂਆਂ ਨੇ ਆ ਕੇ ਵੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਆ ਕੇ ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਸਾਡੇ ਧਰਮ ਦਾ ਹਿੱਸਾ ਨਹੀਂ, ਇਹ ਨਕਲੀ ਪਾਸਟਰ ਨੇ। ਹੁਣ ਪੈਂਹਠ ਹਜ਼ਾਰ ਪਾਸਟਰ ਆ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਵੱਡੇ ਗਨਮੈਨ ਮਿਲੇ ਨੇ, ਵੱਡਾ ਉਹ ਤਾਮਝਾਮ ਆ, ਇੰਨੀ ਪੇਮੈਂਟ ਉਹਨਾਂ ਨੂੰ ਆਉਂਦੀ ਆ। ਤੇ ਮੈਂ ਇੱਕ ਚੈਨਲ ਤੇ ਸੁਣ ਰਿਹਾ ਸੀ ਅੱਜ ਕਿ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਭਾਰਤ ਦੇ ਵਿੱਚ ਵੱਖ-ਵੱਖ ਚੈਨਲਾਂ ਰਾਹੀਂ ਆਉਂਦਾ ਆ। ਤੇ ਇੰਨੀ ਵੱਡੀ ਰਕਮ ਸਿਰਫ ਇਸ ਲਈ ਆਉਂਦੀ ਆ ਕਿ ਲੋਕਾਂ ਨੂੰ ਵੱਧ ਤੋਂ ਵੱਧ ਤੁਸੀਂ ਪ੍ਰੇਰਿਤ ਕਰੋ। ਦਸ ਪਰਸੈਂਟ ਇੱਕ ਟੀਵੀ ਚੈਨਲ ਨੇ ਰਿਪੋਰਟ ਦਿੱਤੀ ਆ ਕਿ ਦਸ ਪਰਸੈਂਟ ਲੋਕ ਜਿਹੜੇ ਨੇ ਉਹ ਕ੍ਰਿਸਚਨ ਭਾਈਚਾਰੇ 'ਚ, ਤੇ ਜਿਨ੍ਹਾਂ ਨੂੰ ਕ੍ਰਿਪਟੋ ਕ੍ਰਿਸਚਨ ਕਹਿੰਦੇ ਨੇ, ਜਿਹੜੇ ਪੱਗ ਵੀ ਬੰਨ੍ਹਦੇ ਨੇ ਤੇ ਆਪਣੇ ਨਾਵਾਂ ਨਾਲ ਨਾਂ ਵੀ ਨਹੀਂ ਬਦਲਦੇ, ਉਹ ਸਾਰੇ ਲੋਕ ਜਿਹੜੀ ਜਿਹੜੀ ਬੈਲਟ ਬਾਰਡਰ ਨਾਲ ਲੱਗਦੀ ਹੈ, ਉਹ 'ਚੋਂ ਵੱਡਾ ਹਿੱਸਾ ਜਿਹੜਾ ਆ ਉਹ ਉਹ ਸਿੱਖਾਂ ਦਾ ਨਹੀਂ ਹੈ, ਉਹ ਹਿੰਦੂ ਭਾਈਚਾਰੇ ਦਾ ਵੀ ਆ। ਤੇ ਹੋਰ ਵੀ ਜਿਹੜੇ ਭਾਈਚਾਰੇ ਨੇ ਉਹ ਉਹਨਾਂ ਨੂੰ ਮਤਲਬ ਥੋੜ੍ਹੇ ਥੋੜ੍ਹੇ ਲਾਲਚ ਦੇ ਕੇ ਤੇ ਆਪਣੇ ਧਰਮ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ। ਤੇ ਬੁਰੀਆਂ ਆਤਮਾ ਕੱਢਣ ਦੇ ਨਾਂ ਦੇ ਉੱਤੇ, ਅੱਗੇ ਸਵਰਗ 'ਚ ਜਗ੍ਹਾ ਲੈਣ ਦੇ ਨਾਂ ਦੇ ਉੱਤੇ ਬਹੁਤ ਵੱਡੇ ਘਪਲੇ ਹੋਏ ਨੇ, ਸਾਹਮਣੇ ਵੀ ਆਏ ਨੇ, ਪਰਚੇ ਵੀ ਹੋਏ ਨੇ। ਪਰ ਇੱਕ ਘਟਨਾ ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਵਾਪਰੀ ਆ ਕੁਝ ਘੰਟੇ ਪਹਿਲਾਂ। ਇੱਕ ਨੌਜਵਾਨ ਨੂੰ ਜਿਹੜਾ ਆ ਕਿ ਬੁਰੀ ਆਤਮਾ ਕੱਢਣ ਦੇ ਨਾਂ ਤੇ ਦੋ ਪਾਸਟਰ, ਜਿਹੜਾ ਜੰਕੀ ਪਾਸਟਰ ਤੇ ਇੱਕ ਉਹਦੇ ਨਾਲ ਹੋਰ ਆ, ਦੋਨੋਂ ਜਾ ਕੇ ਉਹਨੂੰ ਲਗਾਤਾਰ ਕੁੱਟਦੇ ਰਹੇ ਨੇ। ਉਸ ਤੋਂ ਬਾਅਦ ਅੱਠ ਸੱਤ ਬੰਦੇ ਹੋਰ ਸੱਦ ਲੈਂਦੇ ਨੇ, ਰਾਤ ਉਹਨੂੰ ਕੁੱਟਦੇ ਰਹੇ ਆ। ਜਾਣ ਲੱਗੇ ਜਦੋਂ ਮਾਤਾ ਉਹਦੀ ਕੁਰਲਾਂਦੀ ਹੈ ਕਿ ਨਾ ਮੇਰੇ ਬੇਟੇ ਨੂੰ ਮਾਰੋ ਤੇ ਤੁਸੀਂ ਨਾ ਮਾਰੋ, ਤੇ ਪਾਸਟਰ ਕਹਿੰਦੇ ਕਿ ਨਹੀਂ, ਇਹ ਬੁਰੀ ਆਤਮਾ ਨੂੰ ਵੱਜ ਰਹੇ ਨੇ। ਤੇ ਉਸ ਤੋਂ ਬਾਅਦ ਉਹਦੇ ਹੱਥ ਪਿੱਛੇ ਬੰਨ੍ਹ ਕੇ ਉਹਨੂੰ ਕੁੱਟ-ਕੁੱਟ ਕੇ ਮੂਧਾ ਉਹਨੂੰ ਮੰਜੇ ਤੇ ਸੁੱਟ ਕੇ ਤੇ ਆਪ ਚਲੇ ਗਏ ਤੇ ਉਹਦੀ ਮੌਤ ਹੋ ਗਈ। ਉਹਦੀ ਮੌਤ ਹੋਣ ਤੋਂ ਬਾਅਦ ਪਰਚਾ ਹੁੰਦਾ, ਮੈਜਿਸਟ੍ਰੇਟ ਆਪ ਆ ਕੇ ਲਾਸ਼ ਕਢਵਾ ਕੇ ਪੋਸਟਮਾਰਟਮ ਲਈ ਤੋਰਦੇ ਆ। ਇਹ ਆਪਣੇ ਆਪ 'ਚ ਬਹੁਤ ਵੱਡੀ ਘਟਨਾ ਹੈ। ਸਾਡੀ ਸੰਸਥਾ ਜਿਹੜੀ ਆ ਉਹਨਾਂ ਨਾਲ ਰਾਬਤੇ ਵਿੱਚ ਰਾਬਤਾ ਕਰ ਰਹੀ ਆ।
ਤੇ ਅੱਜ ਉਹਨਾਂ ਨਾਲ ਸਾਰੀ ਗੱਲਬਾਤ ਜਿਹੜੀ ਆ ਹੋਣੀ ਆ। ਅਸੀਂ ਇਹਦੇ ਉੱਤੇ ਵੱਡੇ ਜਿਹੜਾ ਮੁਆਵਜ਼ੇ ਦੀ ਜਿਹੜਾ ਆ ਕੰਪਨਸੇਸ਼ਨ ਦੀ ਅਸੀਂ ਅਪੀਲ ਵੀ ਕਰਾਂਗੇ, ਕੇਸ ਪਾਵਾਂਗੇ ਤੇ ਇਹਦਾ ਕੇਸ ਵੀ ਜਿਹੜਾ ਆ ਉਹ ਅਸੀਂ ਫ੍ਰੀ ਲੜਾਂਗੇ। ਤੇ ਹੋਰ ਵੀ ਅਸੀਂ ਹੁਣ ਜਿਹੜਾ ਆ ਇਹ ਹੁਣ ਐਂਡ ਹੋ ਗਿਆ ਆ, ਇਸ ਤੋਂ ਅੱਗੇ ਨਹੀਂ ਜਾਇਆ ਜਾ ਸਕਦਾ। ਅਸੀਂ ਨਕਲੀ ਪਾਸਟਰਾਂ ਨੂੰ ਵੱਟੇ ਵੱਟ ਭਜਾਉਣਾ ਆ। ਸੋ ਕ੍ਰਿਸਚਨ ਧਰਮ ਦਾ ਸਾਡੇ ਮਨਾਂ 'ਚ ਸਤਿਕਾਰ ਆ, ਕਿ ਸਾਰੇ ਧਰਮਾਂ ਦਾ ਸਤਿਕਾਰ ਆ, ਪਰ ਮਹਾਰਾਜ ਨੇ ਬੜੇ ਹੀ ਵਧੀਆ ਤਰੀਕੇ ਨਾਲ ਕਿਹਾ, ਚਾਰੇ ਵੇਦ ਹੋਏ ਸਚਿਆਰ, ਪੜ੍ਹੈ ਗੁਣੈ ਤਿਨ ਚਾਰ ਵਿਚਾਰ, ਭਾਉ ਭਗਤ ਕਰ ਨੀਚ ਸਦਾਇ, ਤਉ ਨਾਨਕ ਮੁਖ ਅੰਤਰ ਪਾਏ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਪੜ੍ਹੋ, ਵਿਚਾਰੋ, ਅਮਲ ਕਰੋ, ਪਰ ਜਿਸ ਤਰੀਕੇ ਨਾਲ ਤੁਸੀਂ ਦਖਲਅੰਦਾਜ਼ੀ ਕਰ ਰਹੇ ਹੋ, ਅਸੀਂ ਹੁਣ ਤੁਹਾਨੂੰ ਚੈਲੰਜ ਕਰਾਂਗੇ। ਸਾਡੇ ਇੱਕ ਸਿੰਘ ਨੇ ਪਹਿਲਾਂ ਚੈਲੰਜ ਕੀਤਾ ਸੀ, ਬਾਬਾ ਗੁਰਪ੍ਰੀਤ ਸਿੰਘ ਜਿਹੜੇ ਨੇ ਉਦਾਸੀ, ਉਹਨਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ, ਭੱਜ ਗਏ ਹੋ ਤੁਸੀਂ। ਮੈਂ ਉੱਥੋਂ ਦੇ ਜਿਹੜੇ ਸਾਡੇ ਵੀਰ ਨੇ, ਪੱਤਰਕਾਰ ਨੇ, ਜਿਹੜੇ ਇਸ ਪਖੰਡ ਨੂੰ ਲਗਾਤਾਰ ਚੈਲੰਜ ਕਰਦੇ ਨੇ, ਜਿਹਦੇ ਵਿੱਚੋਂ ਇੱਕ ਹੀਰਾ ਸਾਡਾ ਜਿਹੜਾ ਉਹ ਸਾਡੇ ਤੋਂ ਵਿਛੜ ਗਿਆ ਹੈ, ਪ੍ਰੀਤ ਸਿੰਘ ਸੈਣੀ, ਉਹਨਾਂ ਦੀ ਪਿਛਲੇ ਸਮੇਂ 'ਚ ਡੈਥ ਹੋ ਗਈ ਆ। ਉਹਨਾਂ ਦੇ ਨਾਲ ਜਿਹੜੇ ਨੇ ਅ, ਬਾਜਵਾ ਸਾਹਿਬ ਨੇ, ਹਰਮਨ ਬਾਜਵਾ, ਉਹਨਾਂ ਦਾ ਵੀ ਸਹਿਯੋਗ ਲਿਆ ਜਾਊਗਾ, ਹੋਰ ਵੀ ਭਰਾਵਾਂ ਦਾ ਸਹਿਯੋਗ ਲਾ ਕੇ ਅਸੀਂ ਹੁਣ ਤੁਹਾਨੂੰ ਵੱਟੇ ਵੱਟ ਭਜਾਉਣਾ ਆ। ਤੇ ਮਸਲਾ ਇਹ ਆ ਵੀ ਜਿਨ੍ਹਾਂ ਦੇ ਪੁੱਤ ਦੀ ਡੈਥ ਹੋਈ ਆ, ਉਹ ਵੀ ਸਾਡਾ ਸਾਥ ਦੇਣ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਤੇ ਮੇਰੀ ਗੱਲ ਹੋ ਗਈ ਆ, ਅਸੀਂ ਐਫ ਆਈ ਆਰ the copy ਲੈ ਕੇ ਵੱਡੇ ਵਕੀਲ ਕਰਾਂਗੇ, ਉਹਨਾਂ ਨੂੰ ਉਸ- ਉਸ ਅੰਜਾਮ ਤੱਕ ਪਹੁੰਚਾਵਾਂਗੇ, ਸਾਰੇ ਬੰਦਿਆਂ ਦੀ ਜਿਹੜੀ ਆ ਅਰੈਸਟ ਅਸੀਂ ਕਰਵਾਵਾਂਗੇ। ਅਸੀਂ ਕੱਲ੍ਹ ਨੂੰ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ ਤੇ ਮਿਲ ਕੇ ਗੁਰਦਾਸਪੁਰ ਦੇ ਨੂੰ, ਤੇ ਇਹ ਸਾਰੀ ਜਿਹੜੀ ਘਟਨਾ ਆ ਇਹਦੇ ਉੱਤੇ ਜਿਹੜਾ ਆ ਅਸੀਂ ਧਿਰ ਬਣ ਕੇ ਖੜਾਂਗੇ। ਹਮ ਖਿਆਲੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਅੱਜ ਰਾਬਤਾ ਕਰਕੇ ਕੱਲ੍ਹ ਨੂੰ ਵੱਡੀ ਮੀਟਿੰਗ ਕਰਕੇ ਅਸੀਂ ਇਹਨਾਂ ਦੇ ਹੁਣ ਮਗਰ ਜਿਹੜਾ ਆ ਉਹ ਜ਼ਰੂਰ ਲੱਗਾਂਗੇ। ਨਕਲੀ ਪਾਸਟਰਾਂ ਨੂੰ ਵੱਟੇ ਵੱਟ ਭਜਾਵਾਂਗੇ। ਸਾਡੀ ਸੰਸਥਾ ਲਿਬਰਟੀ ਅਲਾਇੰਸ ਵੱਲੋਂ ਇਹ ਕੇਸ ਜਿਹੜਾ ਹੈ ਹੈਂਡਲ ਕੀਤਾ ਜਾਊਗਾ ਹਮ ਖਿਆਲੀ ਜਥੇਬੰਦੀਆਂ ਦੇ ਨਾਲ, ਪੰਥ ਦੇ ਨਾਲ ਰਲ ਕੇ। ਸਾਨੂੰ ਕੱਲਿਆਂ ਨੂੰ ਕੋਈ ਕਾਮਯਾਬੀ, ਕੋਈ ਗੱਲ, ਕੋਈ ਇਦਾਂ ਦੇ ਹਾਰ ਨਹੀਂ ਚਾਹੀਦੇ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਸਾਰਿਆਂ ਦਾ ਇੱਕ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਅਸੀਂ ਹੁਣ ਮਾਝੇ ਦੇ ਵਿੱਚ ਇਹਨਾਂ ਨੂੰ ਵੱਟੇ ਵੱਟ ਭਜਾਵਾਂਗੇ। ਤਗੜੇ ਹੋ ਜਾਓ, ਅਸੀਂ ਆ ਰਹੇ ਹਾਂ। ਸਾਡੀ ਲੜਾਈ ਤੁਹਾਡੀ ਜਿਹੜੀ ਆ ਉਹ ਸਿਰਫ ਇੰਨੀ ਹੋਈ ਆ ਕਿ ਜੋ ਤੁਸੀਂ ਇਹ ਕਰ ਰਹੇ ਹੋ, ਜੋ ਤੁਸੀਂ ਇਹ ਪਖੰਡ ਕਰ ਰਹੇ ਹੋ, ਤੇ ਤੁਹਾਡਾ ਇੱਕ ਚੈਨਲ ਦੇ ਉੱਤੇ ਜ਼ਾਹਰ ਹੋ ਗਿਆ ਜਿੱਥੇ ਤੁਸੀਂ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਹੋ ਕਿ ਤੁਸੀਂ ਇਸ ਤਰ੍ਹਾਂ ਡਿੱਗਣਾ, ਤੂੰ ਐ ਡਿੱਗਣਾ, ਪਖੰਡ ਤੁਹਾਡਾ ਲੋਕਾਂ ਦੇ ਸਾਹਮਣੇ ਆ ਗਿਆ ਆ। ਸੋ ਇਦਾਂ ਦਾ ਬਹੁਤ ਕੁਛ ਹੈ। ਅਸੀਂ ਤੁਹਾਨੂੰ ਚੈਲੰਜ ਕੀਤਾ ਸੀ, ਭਾਈ ਗੁਰਪ੍ਰੀਤ ਸਿੰਘ ਉਦਾਸੀ ਜਿਹੜੇ ਨੇ ਮੇਰੇ ਬੜੇ ਪੁਰਾਣੇ ਪਿਆਰੇ ਤੇ ਪੁਰਾਣੇ ਸੱਜਣ ਨੇ, ਉਹਨਾਂ ਨੇ ਤੁਹਾਨੂੰ ਚੈਲੰਜ ਕੀਤਾ ਕਿ ਮੰਚ ਤੇ ਆਓ, ਤੁਸੀਂ ਭੱਜ ਗਏ। ਸੋ ਹੁਣ ਅਸੀਂ ਇਹ ਤੁਹਾਨੂੰ ਵੰਗਾਰ ਆ, ਅਸੀਂ ਸਾਰੇ ਰਲ ਮਿਲ ਕੇ ਇਹ ਬੇੜਾ ਜਿਹੜਾ ਚੁੱਕਾਂਗੇ ਇਸ ਕੇਸ ਦੇ ਵਿੱਚ। ਕੱਲ੍ਹ ਨੂੰ ਅਸੀਂ ਇਹਦੇ ਉੱਤੇ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਤੇ ਅੱਜ ਅਸੀਂ ਉਸ ਪਰਿਵਾਰ ਨਾਲ ਜਿਹੜਾ ਸਾਡਾ ਰਾਬਤਾ ਆ, ਅਸੀਂ ਵਕੀਲ ਜਿਹੜਾ ਆ ਗੁਰਦਤਾਰ ਸਿੰਘ ਤੇ ਇੱਕ ਸਾਡੇ ਅੰਮ੍ਰਿਤਸਰ ਤੋਂ ਭੁੱਲਰ ਸਾਹਿਬ ਨੇ, ਉਹ ਵਕੀਲ ਨੇ, ਦੋ ਤਿੰਨ ਵਕੀਲ ਹੋਰ ਅਸੀਂ ਕਰਕੇ ਇਸ ਕੇਸ ਨੂੰ ਜਿਹੜਾ ਆ ਅੰਜਾਮ ਤੱਕ ਪਹੁੰਚਾਵਾਂਗੇ। ਸੋ ਸਾਡਾ ਸਾਥ ਦਿਓ ਇਸ ਗੱਲ ਲਈ। ਆਪਾਂ ਨਕਲੀ ਪਾਸਟਰ ਭਜਾਓ, ਪੰਜਾਬ ਬਚਾਓ, ਨਕਲੀ ਪਾਸਟਰ ਭਜਾਓ, ਪੰਜਾਬ ਬਚਾਓ, ਇਸ ਨਾਅਰੇ ਦੇ ਨਾਲ ਅਸੀਂ ਤੁਹਾਡੇ ਦਰਵਾਜ਼ੇ ਤੇ ਆ ਰਹੇ ਹਾਂ। ਸਾਡਾ ਸਾਥ ਦਿਓ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇੱਕ ਪੈਸੇ ਦੀ ਵੀ ਲੋੜ ਨਹੀਂ। ਕੋਈ ਇਸ ਗੱਲ ਲਈ ਸਾਡੇ ਨਾਲ ਕੰਟੈਕਟ ਨਾ ਕਰੇ, ਮੇਰੇ ਨਾਲ ਨਾ ਕਰੇ ਕਿ ਭਾਈ ਸਾਹਿਬ ਪੈਸੇ ਕਿੰਨੇ ਚਾਹੀਦੇ ਆ, ਉੱਥੇ ਕੀ ਖਰਚਾ, ਕੁਛ ਨਹੀਂ ਲੱਗੂਗਾ। ਇਹ ਅਸੀਂ ਸਾਡੀ ਸੰਸਥਾ ਆਪਣੇ ਆਪ ਕਰੂਗੀ। ਇੱਕ ਰੁਪਈਆ ਵੀ ਅਸੀਂ ਇਹਦੇ ਉੱਤੇ ਕਿਸੇ ਤੋਂ ਡਿਮਾਂਡ ਨਹੀਂ ਕਰਾਂਗੇ, ਨਾ ਹੀ ਲਵਾਂਗੇ, ਪਰ ਇਹਨੂੰ ਅੰਜਾਮ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।